ਤੁਸੀਂ ਵਿਹਲੇ ਬੈਠੇ ਹੋ, ਕੀ ਗੱਲ? ਕਿੰਨੇ ਪੇਸ਼ੈਂਟਸ ਆਏ ਆ ਮਾਰਨਿੰਗ? ਟੋਟਲ ਓਪੀਡੀ ਕਿੰਨੀ ਆਈ ਹੈ?
Sir, total O P D
ਪਤਾ ਨਹੀਂ ਹੈ? ਪਤਾ ਕਰੋ ਨਾ। ਕੀ ਹਾਲ ਹੈ ਜੀ? ਕਿੰਨੇ ਪੇਸ਼ੈਂਟਸ ਆਏ ਤੁਹਾਡੇ ਕੋਲ? You are orthopedic surgeon?
ਨਹੀਂ ਸਰ, ਸਰ ਇਹ ਇੰਟਰਨ ਨੇ ਸਰ। ਸਾਡੇ ਆਰਥੋਪੈਡਿਕ ਸਰਜਨ ਨੇ ਨਾ ਸੈਟਰਡੇ ਚਮਕੌਰ ਸਾਹਿਬ ਡੈਪੂਟੇਸ਼ਨ।
ਕੋਈ ਮੈਡੀਕਲ ਅਫਸਰ ਕੋਈ ਨਹੀਂ ਹੈ ਤੁਹਾਡੇ ਕੋਲ?
ਸਰ, ਈਐਮਓ ਛੇ ਨੇ ਸਰ ਮੇਰੇ ਕੋਲ।
ਨਹੀਂ ਨਹੀਂ ਨਹੀਂ, ਐਮਓ ਤਾਂ ਜ਼ਿਆਦਾ ਹੋਣਾ ਚਾਹੀਦਾ ਤੁਹਾਡੇ ਕੋਲ। ਡਾਕਟਰ ਐਸ ਜੇ ਨਾਲ ਕਰਾਓ ਗੱਲ। ਉਧਰ ਰਜਿਸਟ੍ਰੇਸ਼ਨ ਇੱਥੇ ਹੁੰਦੀ ਹੈ?
ਟੂ ਫੋਰ।
ਅੱਜ ਕਿੰਨੀ ਹੋਈ ਹੈ ਤੁਹਾਡੀ ਰਜਿਸਟ੍ਰੇਸ਼ਨ? ਹੁਣ ਤੱਕ ਕਿੰਨੀ ਹੋਈ ਹੈ ਤੁਹਾਨੂੰ ਬੇਟੇ? ਕਿੰਨੀ ਦੇਰ ਹੋਈ ਆਇਆ ਨੂੰ ਇੱਥੇ? ਹੁਣੇ ਆਏ ਹੋ?
ਹਾਂਜੀ, ਦਸ।
ਹਾਂਜੀ।
ਅੱਛਾ,
ਸਰ, ਢਾਈ ਸੌ।
ਢਾਈ ਸੌ ਹੋਈ ਹੈ। ਤੁਹਾਡੇ ਐਨਸੀਡੀ ਦੇ ਤਿੰਨ ਪੇਸ਼ੈਂਟਸ ਗਏ ਉੱਥੇ। ਉਹ ਕੁੜੀਆਂ ਉੱਥੇ ਬੈਠੀਆਂ ਹੋਈਆਂ, ਉੱਥੇ ਮਤਲਬ ਗੱਲਾਂ ਮਾਰ ਰਹੀਆਂ। ਤੁਸੀਂ ਬੇਟੇ ਇੱਥੇ ਬੈਠੇ ਹੋ, ਜਿੰਨੇ ਚਾਲੀ ਪਲੱਸ ਆਉਂਦੇ ਉਹਨਾਂ ਨੂੰ ਐਨਸੀਡੀ ਰੂਮ 'ਚ ਭੇਜੋ ਪਹਿਲਾਂ ਉਹਨਾਂ ਨੂੰ, ਠੀਕ ਹੈ? ਉੱਥੋਂ ਸਾਰੇ ਬੀਪੀ ਚੈੱਕ ਕਰਾ ਕੇ, ਹਿਸਟਰੀ ਲਿਖਾ ਕੇ, ਉਹਨਾਂ ਦਾ weight ਵੀ ਚੈੱਕ ਕਰਨਾ ਸਾਰਿਆਂ ਦਾ।
Okay sir.
ਠੀਕ ਹੈ? ਜਿਹੜੇ ਬੱਚੇ ਆਉਂਦੇ ਉਹਨਾਂ ਦੀ ਹਾਈਟ ਉਹਨਾਂ ਦੀ ਹਾਈਟ ਤੇ weight ਦੋਨੋਂ ਦੇਖੋ। ਵੇਸਟਿੰਗ, ਸਟੰਟਿੰਗ ਪਤਾ ਲੱਗ ਜਾਏਗੀ ਤੁਹਾਨੂੰ ਉਹਨਾਂ ਦਾ। ਇੱਕ ਨਾ ਇਹਨਾਂ ਦੇ ਬਹਿਣ ਦਾ ਅਰੇਂਜਮੈਂਟ ਥੋੜਾ ਜਿਹਾ ਹੋਰ ਕਰ ਦਿਓ। ਇਹਨਾਂ ਦੇ ਨਾਲੇ ਉਹ ਲਗਵਾਓ ਤੁਸੀਂ ਇੱਥੇ ਜਿਹੜਾ ਆਪਣਾ ਟੋਕਨ ਨੰਬਰ ਆਉਣਾ ਚਾਹੀਦਾ, ਅਗਲਾ ਅੰਦਰ ਜਾ ਕੇ ਦਿਖਾਵੇ ਉਹਨੂੰ, ਡਾਕਟਰ ਵੀ ਆਰਾਮ ਨਾਲ ਦੇਖੇ ਜੀ। ਡਾਕਟਰ ਸਾਹਿਬ, ਤੁਹਾਡੇ what are the common problems in children?
Sir, children?
ਹਾਂ।
Sir, children usually land up
ਜਿਵੇਂ ਮੈਂ ਮੈਨੂੰ ਆਈ ਦਾ ਪਤਾ ਵੀ ਸਪੋਜ਼ ਉਹਨਾਂ ਦੇ ਐਂਬਲੀਓਪੀਆ ਹੋ ਜਾਂਦਾ ਜੇ ਉਹਨਾਂ ਦੀ ਇੱਕ ਅੱਖ 'ਚ ਨਿਗਾਹ ਘੱਟ ਹੋਵੇ। ਤੁਹਾਡੀ ਈਐਨਟੀ ਦੀ ਵੀ ਤਾਂ ਹੁੰਦੀਆਂ ਹੋਣਗੀਆਂ which are curable in children?
ਹਾਂਜੀ ਸਰ।
ਠੀਕ ਹੈ ਜੀ। ਤੁਸੀਂ at least you can diagnose ਕਿਸੇ ਨੂੰ, let us ਸੇ ਕੋਕਲੀਅਰ ਟ੍ਰਾਂਸਪਲਾਂਟ ਹੋਣਾ, ਡੈਫ ਐਂਡ ਡੰਬ ਬੱਚਾ ਉਹਦਾ, ਮਤਲਬ ਤੁਸੀਂ ਡਾਇਗਨੋਸ ਤਾਂ ਕਰ ਸਕਦੇ ਹੋ ਨਾ, ਉਹਨੂੰ ਰੈਫਰ ਕਰ ਸਕਦੇ ਰੈਫਰ ਕਰ ਸਕਦੇ ਹੋ।
ਹਾਂਜੀ।
ਉਹ ਮੈਂ ਖਰੀਦ ਕੇ ਦੇ ਰਿਹਾ ਉਹਨਾਂ ਨੂੰ ਕੋਕਲੀਅਰ ਟ੍ਰਾਂਸਪਲਾਂਟ, ਮੈਡੀਕਲ ਕਾਲਜਾਂ ਸ਼ੁਰੂ ਕਰਾ ਰਿਹਾ ਮੈਂ, ਹੱਬ ਐਂਡ ਸਪੋਕ। ਮਤਲਬ ਤੁਸੀਂ ਉਹਨਾਂ ਦੇ ਨਾਲ ਟਾਈ ਅਪ ਕਰ ਸਕਦੇ ਹੋ। You can go for different training. Plus two ਕਿੰਨੇ, ਗ੍ਰੈਜੂਏਸ਼ਨ ਕਿੰਨੇ ਹੈਗੇ? ਬੀਟੈਕ ਕੀਤੀ ਹੈ। ਕਿੰਨਾ ਚਿਰ ਹੋ ਗਿਆ ਤੁਹਾਨੂੰ ਮਤਲਬ ਇੱਥੇ ਆਇਆ ਨੂੰ?
ਸਰ, ਵੀਹ ਕੁ ਦਿਨ ਹੋਏ।
ਚਿੱਟਾ ਲੈਂਦਾ ਹੈ?
ਨਹੀਂ ਸਰ, ਅਫੀਮ ਵਗੈਰਾ।
ਅੱਛਾ, ਫੀਮ ਲੱਗ ਗਿਆ। ਹੁਣ ਛੱਡ ਦੇਗਾ? ਇੰਨਾ ਪੜ੍ਹਿਆ ਲਿਖਿਆ ਯਾਰ ਤੂੰ ਤਾਂ, ਮਤਲਬ ਤੈਨੂੰ ਤਾਂ ਕੋਈ ਨੌਕਰੀ ਵੀ ਦੇ ਦਾਂਗੇ। ਸਵੇਰ ਦਾ ਤੁਸੀਂ ਅੱਜ ਦਾ ਸਵੇਰ ਦੇ ਕੀ ਯੋਗਾ ਕੀਤਾ ਸਵੇਰੇ ਅੱਜ?
ਯੋਗਾ ਕਲਾਸ ਲਗਾਈ।
ਕੋਈ ਕਾਉਂਸਲਰ ਆਉਂਦਾ ਉਸ ਤੋਂ ਬਾਅਦ? ਕਾਉਂਸਲਰ ਹੈਗਾ ਆਪਣੇ ਕੋਲ? ਕਿੱਥੇ ਹੈ? ਆਈਟੀ ਹੈਗੀ ਆਪਣੇ ਕੋਲ? ਤੁਸੀਂ ਕਾਉਂਸਲਰ ਹੋ? ਡੇਲੀ ਲਾਉਂਦੇ ਹੋ ਟਾਈਮ ਇਹਨਾਂ ਦੇ ਨਾਲ? ਹਾਂ, ਤੁਸੀਂ ਹੁਣ ਤੱਕ ਜਿਹੜਾ ਪਿਛਲੇ ਛੇ ਮਹੀਨੇ ਚ ਕਿੰਨੇ ਬੰਦੇ ਛੱਡ ਚੁੱਕੇ ਆ ਇੱਥੋਂ ਨਸ਼ਾ ਜੀ?
ਸਰ, ਹੁਣ ਟੈਸਟ ਕਰਵਾਉਣ ਆ ਰਹੇ ਸਰ।
ਨਹੀਂ ਨਹੀਂ, ਤੁਸੀਂ ਨਾ ਮੈਨੂੰ ਇੱਕ ਲਿਸਟ ਦਿਓ ਵੀ ਆਹ ਬੰਦੇ ਛੱਡ ਗਏ ਆ, ਉਹਨਾਂ ਨੂੰ ਕੰਮ ਤੇ ਲਾਣਾ, ਉਹਨਾਂ ਨੂੰ ਰੋਲ ਮਾਡਲ ਬਣਾਉਣਾ, ਉਹ ਲੈ ਕੇ ਆਉਣਾ ਇਹਨਾਂ ਨੂੰ ਵੱਲੋਂ।